ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ ਮਹਿਰਾਜ। ਅੱਜ ਸਾਡੇ ਨਾਲ ਹੈ ਪਰਮਜੀਤ ਸਿੰਘ ਜੀ ਸ਼ੇਖਪੁਰਾ, ਪੰਜਾਬ ਖੇਤ ਮਜ਼ਦੂਰ ਸਭਾ ਦੇ ਆਗੂ ਆ ਇਹ ਜ਼ਿਲ੍ਹੇ ਦੇ। ਤੇ ਜੋ ਪਿਛਲੇ ਦਿਨੀ ਦਾਨ ਸਿੰਘ ਵਾਲੇ ਦੇ ਵਿੱਚ ਘਟਨਾ ਵਾਪਰੀ ਸੀਗੀ, ਤੇ ਉਹਦੇ ਤੇ ਆਪਾਂ ਗੱਲ ਕਰਦੇ ਆ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਹਾਲ ਚਾਲ ਹੈ ਜੀ? ਠੀਕ ਹੋ ਜੀ?
ਵਧੀਆ ਜੀ।
ਜੋ ਪਿਛਲੇ ਦਿਨੀ ਦਾਨ ਸਿੰਘ ਵਾਲੇ ਦੇ ਵਿੱਚ ਘਟਨਾ ਵਾਪਰੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਇਹ ਜੋ ਦਾਨ ਸਿੰਘ ਵਾਲੇ ਜੋ ਘਟਨਾ ਹੋਈ ਹੈ ਜੀ, ਬਹੁਤ ਹੀ ਨਿੰਦਣਯੋਗ ਘਟਨਾ ਹੋਈ ਹੈ ਜੀ। ਜਿਹੜੇ ਗਰੀਬ ਮਜ਼ਦੂਰਾਂ ਦੇ ਅੱਠ ਘਰ ਫੂਕ ਕੇ, ਬੰਬ ਬਣਾ ਕੇ ਪੈਟਰੋਲ ਵਾਲੇ ਫੂਕੇ ਆ, ਬਹੁਤ ਹੀ ਘਟੀਆ ਘਟਨਾ ਕੀਤੀ ਹੈ ਜੀ। ਮੈਂ ਸਮਝਦਾ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜੀ। ਸੀਬੀਆਈ ਤੋਂ ਜਾਂ ਸਿਵਲ ਜੱਜ ਤੋਂ ਇਹਦੀ ਇਨਕੁਆਇਰੀ ਬਰੀਕੀ ਨਾਲ ਕੀਤੀ ਜਾਵੇ ਔਰ ਜਿਹੜੇ ਇਸ ਦੇ ਵਿੱਚ ਸ਼ਾਮਲ ਹਨ ਦੋਸ਼ੀ, ਉਹਨਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਜਾਵੇ। ਔਰ ਜੋ 16 ਜਣਿਆਂ ਤੇ ਪਰਚਾ ਪਾਇਆ, ਉਹਦੇ ਪਿੱਛੇ ਕਰਾਉਣ ਵਾਲੇ ਹੋਰ ਹਨ ਦੋਸ਼ੀ।
ਅੱਛਾ ਪ੍ਰਧਾਨ ਜੀ, ਇੱਕ ਗੱਲ ਦੱਸੋ ਹੋਰ ਵੀ ਜਿਹੜੀ ਪ੍ਰਸ਼ਾਸਨ ਵੱਲੋਂ ਕੁਛ ਇਹ ਪ੍ਰਚਾਰਿਆ ਜਾ ਰਿਹਾ ਵੀ ਅਸੀਂ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈਗੀ, ਤੇ ਕਿੰਨੇ ਦੇਰ ਬਾਅਦ ਜਿਹੜੇ ਦੋਸ਼ੀ ਸੀਗੇ ਅਰੈਸਟ ਕੀਤੇ ਗਏ, ਜਿੰਨੇ ਕੁ ਵੀ ਕੀਤੇ ਗਏ ਆ?
ਇਹ 26 ਘੰਟਿਆਂ ਬਾਅਦ ਪਰਚਾ ਦਰਜ ਕੀਤਾ ਗਿਆ ਜੀ। ਪਹਿਲਾਂ ਕੋਈ ਪੜਤਾਲ ਨਹੀਂ ਕੀਤੀ ਔਰ ਉਸ ਨੂੰ ਪ੍ਰਸ਼ਾਸਨ ਔਰ ਸਰਕਾਰ ਮਿਲ ਕੇ ਉਹਨੂੰ ਦੋ ਘਰਾਂ ਦੀ ਰੰਜਿਸ਼ ਕਹਿ ਕੇ ਟਾਲ ਮਟੋਲ ਕਰ ਰਹੀ ਸੀ ਔਰ 26 ਘੰਟਿਆਂ ਦੇ ਬਾਅਦ ਇਹ ਪਰਚਾ ਦਰਜ ਕੀਤਾ ਗਿਆ। ਔਰ ਜੋ ਪਰਚੇ ਦੇ ਵਿੱਚ ਸ਼ਾਮਲ ਕੀਤੇ ਗਏ ਹਨ, 6-7 ਜਣਿਆਂ ਦਾ ਤਾਂ ਨਾਮ ਆ ਔਰ ਬਾਕੀ ਅਣਪਛਾਤੇ ਕੀਤੇ ਹਨ। ਮੈਂ ਪ੍ਰਸ਼ਾਸਨ ਔਰ ਉਸ ਨੂੰ ਕਹਿਣਾ ਚਾਹੁੰਦਾ ਵੀ ਉਹਨਾਂ ਜਿਹੜੇ ਉਹਦੇ ਪਿੱਛੇ ਸਮਗਲਰ ਹਨ ਜਾਂ ਉਹਨਾਂ ਨੂੰ ਪਨਾਹ ਦੇ ਰਹੇ ਹਨ, ਉਹਨਾਂ ਦੇ ਨਾਮ ਵਿੱਚ ਦਰਜ ਹੋਣੇ ਚਾਹੀਦੇ ਹਨ ਤੇ ਸਾਰੀ ਘਟਨਾ ਇਹ ਮਤਲਬ ਪੂਰਨ ਤੌਰ ਤੇ ਬਰੀਕੀ ਨਾਲ ਜਾਂਚ ਕਰਾ ਕੇ ਕਰਨੀ ਚਾਹੀਦੀ ਹੈ।
ਸਾਥੀਓ, ਇਸੇ ਜਥੇਬੰਦੀ ਦੇ ਆਗੂ ਸਾਡੇ ਨਾਲ ਇੱਕ ਹੋਰ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਸਰਦਾਰਗੜ੍ਹ ਹੈ ਜੀ।
ਹਾਂਜੀ।
ਤੇ ਜੋ ਪੰਜਾਬ ਖੇਤ ਮਜ਼ਦੂਰ ਸਭਾ ਜ਼ਿਲ੍ਹਾ ਬਠਿੰਡਾ ਦਾ ਮੈਂ ਆਪਣਾ ਜ਼ਿਲ੍ਹਾ ਸਕੱਤਰ ਹਾਂ ਜੀ। ਤੇ ਇਸ ਘਟਨਾ ਦੇ ਬਾਰੇ ਮੈਂ ਜੋ ਕੁਝ ਜਾਣਦਾ ਹੈ, ਤੁਹਾਡੇ ਨਾਲ ਸਾਂਝਾ ਕਰਦਾ ਜੀ।
ਹਾਂਜੀ।
ਇਹ ਘਟਨਾ ਜੀ 9 ਤਰੀਕ ਦੀ ਰਾਤ ਨੂੰ ਇਹ ਘਟਨਾ ਵਾਪਰੀ ਹੈ, ਜਦੋਂ ਕਿ 8 ਤਰੀਕ ਨੂੰ ਵੀ ਮਤਲਬ ਥੋੜੀ ਕੋਈ ਚਰਚਾ ਉੱਥੇ ਚੱਲੀ ਸੀ, ਪਰ 9 ਤਰੀਕ ਨੂੰ ਤਾਂ ਸਵੇਰੇ ਕੁਝ ਬੁੜੀਆਂ ਸਰਪੰਚ ਦੇ ਘਰੇ ਉਲਾਂਭਾ ਦੇਣ ਵਾਸਤੇ ਗਈਆਂ। ਉੱਥੇ ਜਿਹੜਾ ਮੇਨ ਦੋਸ਼ੀ ਹੈ, ਉਹ ਕਾਰ ਲੈ ਕੇ ਆਇਆ, ਇੱਕ ਔਰਤ ਤੇ ਕਾਰ ਚੜਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਔਰਤ ਨੇ ਭੱਜ ਕੇ ਜਾਨ ਬਚਾਈ ਹੈ। ਉੱਥੇ ਇੱਕ ਹੋਰ ਬੰਦਾ ਸੀ, ਜਿਹਦੇ ਵਿੱਚ ਉਹ ਕਿਰਪਾਨ ਲੈ ਕੇ ਇਹੀ ਬੰਦਾ ਉਸ ਦੇ ਮਗਰ ਪੈ ਗਿਆ। ਤੇ ਅਸੀਂ ਜਾਂਚ ਕਰਦੇ ਹਾਂ ਕਿ ਸਰਪੰਚ ਦੇ ਘਰੇ ਕੈਮਰੇ ਲੱਗੇ ਹੈ ਤੇ ਉਹ ਕੈਮਰੇ ਖੋਲ ਕੇ ਇਸ ਨੂੰ ਚੰਗੀ ਤਰ੍ਹਾਂ ਦੇਖਣਾ ਚਾਹੀਦਾ ਜੀ। ਤੇ ਦੂਸਰੀ ਇਹ ਗੱਲ ਜੀ, ਪੁਲਿਸ ਨੇ 26 ਘੰਟਿਆਂ ਬਾਅਦ ਪਰਚਾ ਦਰਜ ਕਰਿਆ, ਜਦੋਂ ਕਿ ਐਂਬੂਲੈਂਸ ਦੀ ਗੱਡੀ ਤਾਂ ਉੱਥੇ ਰਾਤ ਨੂੰ ਪਹੁੰਚ ਗਈ ਸੀ ਤੇ ਪਰ ਪੁਲਿਸ ਨਹੀਂ ਉੱਥੇ ਪਹੁੰਚੀ। ਤੇ ਪੁਲਿਸ ਦੇ ਅਗਲੇ ਦਿਨ 2 ਵਜੇ ਦੇ ਦੋ ਪੁਲਿਸ ਵਾਲੇ ਮੁਲਾਜ਼ਮ ਉਹ ਵੇਖ ਕੇ ਮੁੜ ਆਏ ਜੀ, ਤੇ ਫੇਰ ਵੀ ਨਹੀਂ ਕੋਈ ਕਾਰਵਾਈ ਹੋਈ, ਜਦੋਂ ਕਿ ਇਹਨਾਂ ਨੇ ਜੋ ਪਰਚਾ ਹੈ ਉਹ 26 ਘੰਟਿਆਂ ਬਾਅਦ ਦਰਜ ਕੀਤਾ ਹੈ। ਇਸ ਤਰ੍ਹਾਂ ਕਰਕੇ ਇਹ ਪੁਲਿਸ, ਐਮਐਲਏ, ਸਰਪੰਚ ਤੇ ਸਮਗਲਰ, ਇਹ ਸਾਰੇ ਰਲ ਕੇ ਇੱਕ ਇਹਨਾਂ ਦਾ ਗੁੰਡਾ ਗਰੋਹ ਬਣਿਆ ਹੋਇਆਗਾ, ਜੋ ਇਸ ਤਰ੍ਹਾਂ ਦੀਆਂ ਇਹ ਘਟਨਾਵਾਂ ਕਰਦੇ ਆ ਤੇ ਇਹ ਗੁੰਡਿਆਂ ਨੂੰ ਸ਼ਹਿ ਦੇਣ ਦੇ ਆਦੀ ਹੈ ਜੀ। ਇਹਨਾਂ ਨੇ ਮੇਰੇ ਅਨੁਸਾਰ 18-19 ਬੰਦਿਆਂ ਦਾ ਤਾਂ ਮੈਨੂੰ ਹੀ ਪਤਾ ਹੈ ਜਿਹੜੇ ਇਸ ਦੇ ਨਾਲ ਰਹਿੰਦੇ ਨੇ। ਕਿਸੇ ਨੂੰ ਵੀ ਕਟਵਾਉਣਾ ਹੋਵੇ, ਕਿਸੇ ਦੇ ਗੁੰਡਾਗਰਦੀ ਨੇ ਇਸ ਵੇਲੇ ਹਮਲਾ ਕਰਾਉਣਾ ਹੋਵੇ ਤਾਂ ਇਹ ਦਾਰੂ ਪਿਆਲਾ ਪਿਆ ਕੇ ਤੇ ਉਹਨਾਂ ਲੋਕਾਂ ਨੂੰ ਭੇਜ ਦਿੰਦੇ ਨੇ। ਉਹਨਾਂ ਦੇ ਇੰਨੇ ਹੌਸਲੇ ਬੁਲੰਦ ਨੇ ਕਿ ਉਹ ਕਿਸੇ ਤੋਂ ਡਰਨ ਦਾ ਹੀ ਨਾਂ ਨਹੀਂ ਲੈਂਦੇ। ਜਿਹੜਾ ਮੁੱਖ ਦੋਸ਼ੀ ਹੈ, ਜਦੋਂ ਉਸ ਨੂੰ ਫੜਿਆ ਗਿਆ ਤਾਂ ਪੁਲਿਸ ਨੇ ਉਸ ਨੂੰ ਪੱਤਰਕਾਰਾਂ ਦੇ ਸਾਹਮਣੇ ਕੀਤਾ ਤੇ ਉਸ ਨੇ ਇਹ ਗੱਲ ਕਹੀ ਹੈ ਕਿ ਮੈਂ ਇਹਨਾਂ ਨਾਲ ਮੇਰੀ ਰੰਜਿਸ਼ ਸੀ, ਜਿਸ ਕਰਕੇ ਮੈਂ ਇਹਨਾਂ ਦੇ ਘਰਾਂ ਨੂੰ ਅੱਗ ਲਾਈ ਹੈ। ਉਹ ਸ਼ਰੇਆਮ ਕਹਿੰਦਾ ਤੇ ਨਾਲ ਉਹ ਇਹ ਕਹਿੰਦਾ ਕਿ ਮੈਂ ਜਿਹੜਾ ਪੈਟਰੋਲ ਹੈ ਉਹ ਆਪਦੀ ਕਾਰ ਦੇ ਵਿੱਚੋਂ ਕੱਢ ਕੇ ਫੇਰ ਇਹ ਘਰ ਮਚਾਏ ਹੈ, ਜਦੋਂ ਕਿ ਨੀਲੇ ਰੰਗ ਦੀਆਂ ਕੇਨੀਆਂ ਸੀ ਤੇ ਉਹ ਕੇਨੀਆਂ ਚੋਂ ਪੈਟਰੋਲ ਕੱਢ ਕੇ ਬੋਤਲਾਂ ਦੇ ਵਿੱਚ ਪਾ ਕੇ ਬੱਤੀਆਂ ਲਾ ਕੇ ਉਹ ਪੈਟਰੋਲ ਪੰਪ ਬਣਾਏ ਗਏ ਸੀ ਤੇ 150 ਦੇ ਕਰੀਬ ਬਾਹਰੋਂ ਬੰਦੇ ਗੁੰਡੇ ਮੰਗਾਏ ਗਏ ਸੀ ਤੇ 10 ਗੱਡੀਆਂ ਸੀ ਜਿਹੜੀਆਂ ਬੱਕਰੀਆਂ ਲੈ ਕੇ ਗਏ ਨੇ, 10 ਬੱਕਰੀਆਂ ਤੇ ਇੱਕ ਮੇਮਣਾ, ਤੇ ਉਹ ਕੁੱਲ ਮਿਲਾ ਕੇ ਉਹ ਮਤਲਬ ਇੰਨੇ ਇੱਕ ਕਾਰ ਦੇ ਵਿੱਚ ਨਹੀਂ ਆ ਸਕਦੇ, ਜਿਵੇਂ ਇਹ ਕਹਿੰਦਾ ਮੈਂ ਇੱਕ ਕਾਰ ਤੇ ਆਇਆ ਸੀ ਅੱਗ ਲਾਉਣ। ਤੇ ਇਸ ਤਰ੍ਹਾਂ ਕਰਕੇ ਉਹ ਬਾਹਰਲੇ ਬੰਦੇ ਹੀ ਉਹਨਾਂ ਦਾ ਸਮਾਨ, ਉਹਨਾਂ ਦੇ ਮਹਿੰਗੇ ਕੱਪੜੇ, ਪੈਸਾ, ਸੋਨਾ ਜੋ ਵੀ ਉਹਨਾਂ ਤੋਂ ਲੁੱਟਿਆ ਗਿਆ ਉਹ ਲੁੱਟ ਕੇ ਲੈ ਗਏ। ਇੱਥੋਂ ਤੱਕ ਕਿ ਗੈਸ ਸਿਲੰਡਰ ਹੈ ਜਿਹੜੇ, ਉਹ ਅਸੀਂ ਉਹਤੇ ਜਾਂਚ ਕਰੀ ਤਾਂ ਉਹ ਕਹਿੰਦੇ ਜੀ ਸਭ ਤੋਂ ਪਹਿਲਾਂ ਇਹਨਾਂ ਨੇ ਸਾਡੇ ਸਿਲੰਡਰ ਘਰੋਂ ਚੱਕੇ ਆ ਤੇ ਉਹ ਸਿਲੰਡਰ ਵੀ ਹੁਣ ਪੁਲਿਸ ਨੇ ਬਰਾਮਦ ਕਰਾਏ ਆ। ਇੱਕ ਵੀਡੀਓ ਦੇ ਵਿੱਚ ਦਿਸਦਾ ਕਿ 3 ਸਿਲੰਡਰ ਤਾਂ ਉਹ ਮੁੰਡੇ ਚੱਕੀ ਆਉਂਦੇ ਆ ਜੀ ਜਿਹੜੇ ਦੋਸ਼ੀ ਸੀ, ਤੇ ਇੱਕ ਸਿਲੰਡਰ ਨੂੰ 2 ਪੁਲਿਸ ਵਾਲੇ ਚੱਕੀ ਆਉਂਦੇ ਵੀਡੀਓ 'ਚ ਵੀ ਦਿਸਦੇ ਆ। ਜਦੋਂ ਕਿ ਇਹ ਅਸੀਂ ਇਹਦੀ ਬਹੁਤ ਸਖਤ ਸ਼ਬਦਾਂ 'ਚ ਇਹਦੀ ਨਿੰਦਿਆ ਕਰਦੇ ਆ। ਜਦੋਂ ਉੱਥੇ ਰੈਲੀ ਕੀਤੀ ਹੈ, ਉਸ ਰੈਲੀ ਦੇ ਵਿੱਚ ਮੈਂ ਵੀ ਗਿਆ ਸੀ ਤੇ ਲੋਕ ਕਹਿ ਰਹੇ ਸੀ ਕਿ ਕਮਾਲ ਹੈ, ਅੱਜ ਯਾਰ ਪਹਿਲੀ ਵਾਰ ਹੈ ਜਿਹੜੇ ਐਡੇ ਗੁੰਡਿਆਂ ਦੇ ਖਿਲਾਫ ਲੋਕ ਇਕੱਠੇ ਹੋ ਕੇ ਬੋਲਣ ਲੱਗੇ ਨੇ ਤੇ ਉਹਨਾਂ ਗਰੀਬ ਖੇਤ ਮਜ਼ਦੂਰ ਨੇ, ਗਰੀਬਾਂ ਦਾ ਹੌਸਲਾ ਵਧਿਆ ਤੇ ਹੁਣ ਉਹ ਬੋਲਣ ਜੋਗੇ ਹੋਏ ਆ। ਨਹੀਂ ਤਾਂ ਉਹ ਅੱਤਿਆਚਾਰ ਸਹਿੰਦੇ ਹੋਏ, ਕੁੱਟ ਵੀ ਸਹਿੰਦੇ ਹੋਏ ਉਹ ਇਹਨਾਂ ਗਰੁੱਪ ਦੇ ਖਿਲਾਫ ਬੋਲਣ ਦੀ ਜੁਰਤ ਨਹੀਂ ਸੀ ਕਰਦੇ। ਤੇ ਜਿਸ ਦਿਨ 50,000 ਰੁਪਏ ਦੇ ਉੱਥੇ ਚੈੱਕ ਦਿੱਤੇ ਆ, ਉਸ ਦਿਨ ਵੀ ਮੈਂ ਉੱਥੇ ਸੀਗਾ। ਅਗਲੇ ਦਿਨ ਚੈੱਕ SDM ਸਾਹਿਬ ਗਏ ਸੀ, ਉਹ ਉਹਨਾਂ ਨੂੰ 50,000 ਰੁਪਇਆ ਦੇ ਕੇ ਕਹਿ ਰਹੇ ਸੀ ਕਿ ਭਾਈ ਤੁਹਾਨੂੰ 50-50 ਹਜ਼ਾਰ ਰੁਪਇਆ ਦੇਤਾ ਤੇ 50,000 ਨਾਲ ਤੁਸੀਂ ਘਰਾਂ ਦੀ ਰਿਪੇਅਰ ਕਰਵਾ ਲਓ।
ਅੱਛਾ ਪ੍ਰਧਾਨ ਜੀ, ਇੱਕ ਗੱਲ ਹੋਰ ਦੱਸੋ।
ਹਾਂਜੀ।
ਜਿਵੇਂ DC ਸਾਹਿਬ ਵੱਲੋਂ 50-50 ਹਜ਼ਾਰ ਰੁਪਏ ਦੇ ਜਿਹੜੇ ਚੈੱਕ ਇਹਨਾਂ ਨੂੰ ਪੀੜਤ ਮਜ਼ਦੂਰਾਂ ਨੂੰ ਜਿਨ੍ਹਾਂ ਦੇ 8 ਘਰ ਫੂਕੇ ਗਏ, ਵੱਡੀ ਪੱਧਰ ਦੇ ਉੱਤੇ ਜਿਹੜਾ ਨੁਕਸਾਨ ਕੀਤਾ ਗਿਆ ਗਾ, ਤੇ ਸਰਕਾਰ ਤੋਂ ਤੁਸੀਂ ਹੋਰ ਕੀ ਮੰਗ ਕਰਦੇ ਆ ਵੀ ਕੀ ਹੋਣਾ ਚਾਹੀਦਾ, ਕਿਉਂਕਿ ਉਹਨਾਂ ਦੇ 8 ਘਰ ਤਬਾਹ ਹੋ ਚੁੱਕੇ ਹੈਗੇ, ਜਿਹੜਾ ਉਹਨਾਂ ਦਾ ਲੀੜਾ ਕੱਪੜਾ ਸੀ, ਉਹ ਹੋਰ ਵੀ ਜੋ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਜਿੰਨਾ ਅਸੀਂ ਸੁਣਦੇ ਹਾਂ, ਦੇਖਿਆ ਹੈਗਾ, ਕੀ ਮੰਗ ਕੀ ਕਰਦੇ ਹੈਗੇ?
ਹਾਂਜੀ, ਉਹ ਤਾਂ ਇੱਕ ਮਿੰਟ, ਉਹ ਨਾ ਇਸ ਤਰ੍ਹਾਂ ਜੀ ਕਿ ਸਰਕਾਰ ਨੇ ਜਦੋਂ ਅਸੀਂ ਧਰਨਾ ਉੱਥੇ ਰੈਲੀ ਕਰੀ ਹੈ ਤਾਂ 50-50 ਹਜ਼ਾਰ ਦੇਤਾ ਸੀ ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਧਰਨਾ ਲਾਇਆ ਤਾਂ 1 ਲੱਖ ਰੁਪਈਆ ਉਹਨਾਂ ਨੇ ਦਿੱਤਾ ਹੈ। ਪਰ ਅਸੀਂ ਕਹਿੰਦੇ ਹਾਂ ਕਿ 10-10 ਲੱਖ ਤੋਂ ਬਿਨਾਂ ਘਰ ਬਣ ਨਹੀਂ ਸਕਦੇ ਤੇ ਅਸੀਂ ਇਹ ਕਹਿੰਦੇ ਹਾਂ ਕਿ ਸਾਨੂੰ 10 ਲੱਖ ਜੇ ਨਹੀਂ ਦੇਣਾ ਤਾਂ ਜਿਹੜੇ ਉਹ ਘਰ ਨੇ, ਸਰਕਾਰ ਆਪਦੇ ਖਰਚੇ ਤੇ ਘਰ ਬਣਾ ਕੇ ਪੱਕੇ ਕਰ ਦੇਵੇ। ਜਦੋਂ ਕਿ ਅਸੀਂ ਡਿਮਾਂਡ ਕਰੀ ਦੀ ਆ ਪਹਿਲਾਂ ਵੀ ਹੈ ਕਿ ਇੱਕ ਔਰਤ ਜਿੰਨਾ ਚਿਰ ਆਪਦੇ ਬੱਚੇ ਨੂੰ ਆਪਣੇ ਹੱਥ ਨਾਲ ਰੋਟੀ ਪਕਾ ਕੇ ਨਾ ਨਾ ਖਵਾਵੇ, ਉਹਨੂੰ ਸਬਰ ਨਹੀਂ ਆਉਂਦਾ। ਤੇ ਦਰ ਬੇਗਾਨੇ ਬੈਠਣਾ ਸਾਈਂ ਮੁਝੇ ਨਾ ਦੇ, ਇਹ ਤਾਂ ਆਪਣੇ ਜੀ ਦੇਸ਼ ਜਿਹੜੇ ਆਪਣੇ ਭਗਤ ਨੇ, ਉਹ ਆਪਣੇ ਦੇਸ਼ ਭਗਤ, ਆਪਣੇ ਭਗਤਾਂ ਨੇ ਵੀ ਇਹ ਗੱਲ ਕਹੀ, ਬਗਾਨੇ ਘਰ ਦੇ ਵਿੱਚ ਰਾਤਾਂ ਕੱਟਣੀਆਂ, ਦਿਨ ਕੱਟਣੇ ਬਹੁਤ ਔਖੇ ਨੇ। ਮੈਂ ਉੱਥੇ ਕਈਆਂ ਨੂੰ ਪੁੱਛਿਆ ਕਿ ਤੁਸੀਂ ਰਹਿੰਦੇ ਕਿੱਥੇ ਆ? ਉਹ ਕਹਿੰਦੇ ਜੀ ਅਸੀਂ 2 ਦਿਨ ਨਾਲ ਵਾਲੇ ਘਰੇ ਰਹੇ ਸੀ, ਪਰ ਉਹਨਾਂ ਨੇ ਸਾਨੂੰ 2 ਦਿਨ ਬਾਅਦ ਘਰੋਂ ਕੱਢਤਾ। ਕੀ ਗੱਲ ਪਿੱਛੇ? ਕਹਿੰਦੇ ਬਈ ਇਹ ਇੰਨੇ ਗੁੰਡੇ ਆ ਜਿਹੜੇ ਤੁਹਾਡੇ ਘਰ ਮਚਾ ਸਕਦੇ ਆ, ਹੁਣ ਸਾਡੇ ਘਰਾਂ ਦਾ ਨੰਬਰ ਆਊਗਾ। ਤੇ ਉਹਨਾਂ ਨੂੰ ਲੋਕ ਘਰੇ ਵੀ ਨਹੀਂ ਵਾੜਦੇ, ਮਿੰਨਤਾਂ ਕੱਢ ਕੱਢ ਕੇ ਲੋਕ ਟਾਈਮ ਪਾਸ ਕਰਦੇ ਆ। ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਜਾਂ ਤਾਂ ਉਹਨਾਂ ਨੂੰ ਕਿਸੇ ਜਗ੍ਹਾ ਤੇ ਸਰਕਾਰੀ ਘਰ ਦਿੱਤੇ ਜਾਣ ਜਾਂ ਉੱਥੇ ਟੈਂਟ ਵਗੈਰਾ ਦਿੱਤੇ ਜਾਣ ਤੇ ਪੁਲਿਸ ਦਾ ਪਹਿਰਾ ਲੱਗਣਾ ਜ਼ਰੂਰੀ ਹੈ, ਨਹੀਂ ਤਾਂ ਇਹ ਬੰਦੇ ਉਹਨਾਂ ਜਿਹੜੇ ਇਹ ਜਿਨ੍ਹਾਂ ਦੇ ਘਰ ਮੱਚੇ ਆ, ਉਹਨਾਂ ਨੂੰ ਕਿਸੇ ਟਾਈਮ ਵੀ ਖਤਮ ਕਰ ਸਕਦੇ ਆ, ਇਹਨਾਂ 'ਚ ਇੰਨੀ ਪਹੁੰਚ ਹੈ।
ਧੰਨਵਾਦ ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹੋਰ ਕੁਝ ਪੁੱਛਣਾ?